ਜੈ ਸਾਬਰ ਪੀਰ ਜੀ।
ਜੈ ਸਾਬਰ ਪੀਰ ਦੀ ਜੀ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਚੰਡੀਗੜ੍ਹ ਮੈਡਮ ਜੀ ਆਏ।
ਬਾਬਾ ਜੀ।
ਚੰਡੀਗੜ੍ਹ ਤੋਂ ਆਏ, ਅੱਛਾ ਜੀ। ਕਿੱਦਾਂ ਪਤਾ ਲੱਗਾ ਤੁਹਾਨੂੰ ਜਗ੍ਹਾ ਦਾ?
ਅਸੀਂ YouTube ਤੋਂ ਵੇਖਿਆ ਜੀ।
YouTube ਤੋਂ ਦੇਖਿਆ, ਠੀਕ ਹੈ ਜੀ। ਕੀ ਗੱਲ ਸੀ, ਕਾਹਦੇ ਵਾਸਤੇ ਆਏ ਆ?
ਮੇਰੀ ਬਾਂਹ ਦਰਦ ਹੁੰਦੀ ਸੀ ਮੈਡਮ।
ਬਾਂਹ ਦਰਦ ਕਰਦੀ ਸੀ?
ਹਾਂਜੀ।
ਕਿੰਨਾ ਚਿਰ ਹੋ ਗਿਆ ਬਾਂਹ ਨੂੰ?
ਬਾਰਾਂ ਮਹੀਨੇ।
ਤਾਂ ਚੁੱਕ ਕੇ ਕਰ ਗੱਲ।
ਅੱਛਾ, ਬਾਰਾਂ ਮਹੀਨੇ ਤੋਂ ਮਤਲਬ ਉੱਪਰ ਨਹੀਂ ਸੀ ਹੁੰਦੀ?
ਨਹੀਂ ਸੀ ਹੁੰਦੀ।
ਕਿੱਥੋਂ ਤੱਕ ਜਾਂਦੀ, ਕਰਕੇ ਦਿਖਾਓ ਜਰਾ।
ਇੱਥੋਂ ਤੱਕ ਜਾਂਦੀ।
ਹੁਣ?
ਹੁਣ ਮੇਰੀ ਗੱਲ।
ਅੱਛਾ, ਕਿੰਨਾ ਚਿਰ ਹੋ ਗਿਆ ਦਰਬਾਰ ਆਇਆ ਨੂੰ ਇੱਥੇ?
ਹੁਣੇ ਆਏ ਆ ਜੀ।
ਜੀ ਆਏ।
ਦਸ ਮਿੰਟ?
ਦਸ ਮਿੰਟ ਜੀ।
ਠੀਕ ਹੈ, ਕੀ ਕੀਤਾ ਇੱਥੇ ਆ ਕੇ ਫਿਰ?
ਇੱਥੇ ਫਕੀਰਾਂ ਦਾ ਨਾਂ ਲਿਆ, ਬਾਬਾ ਜੀ ਨੇ ਆਪਣੀ ਆਸ਼ੀਰਵਾਦ ਦਿੱਤੀ ਤੇ ਬਾਂਹ ਠੀਕ ਹੋ ਗਈ ਹੈ ਜੀ। ਉਹਨਾਂ ਦਾ ਲੱਖ ਲੱਖ ਸ਼ੁਕਰੀਆ ਜੀ।
ਠੀਕ ਹੈ ਜੀ।
ਉਹਨਾਂ ਦਾ ਬਹੁਤ ਬਹੁਤ, ਜਿੱਥੋਂ ਤੱਕ ਉਹਨਾਂ ਦੀਆਂ ਆਸਾਂ ਮੁਰਾਦਾਂ ਸਾਡੀਆਂ ਮਹਾਰਾਜ ਪੂਰੀਆਂ ਕਰੇ ਜੀ।
ਠੀਕ ਹੈ ਜੀ।
ਅਸੀਂ ਉਹਨਾਂ ਦਾ YouTube ਸੁਣ ਕੇ ਹਰ ਇੱਕ ਪੰਜਾਬ ਦੇ ਵਿੱਚ
ਠੀਕ ਹੈ ਜੀ।
ਕਰਾਇਆ ਪਰ
ਉਹਨਾਂ ਦੀ ਹਰ ਇੱਕ ਸੇਵਾ ਦਾ ਮੌਕਾ ਆਣ ਕੇ ਲੈਣ, ਉਹਨਾਂ ਨੂੰ ਸੇਵਾ ਦਾ ਮੌਕਾ ਦੇਣ।
ਠੀਕ ਹੈ ਜੀ। ਤੇ ਦਵਾਈਆਂ ਦਵਾਈਆਂ ਵੀ ਖਾਧੀਆਂ ਤੁਸੀਂ?
ਬਹੁਤ ਜ਼ਿਆਦੀਆਂ ਜੀ, ਚੰਡੀਗੜ੍ਹ 'ਚ ਬਹੁਤ ਇਲਾਜ ਕਰਾਇਆ ਜੀ।
ਸਾਰੇ ਡਾਕਟਰਾਂ ਨੂੰ ਦਿਖਾਇਆ?
ਹਾਂਜੀ।
ਤੇ ਕੋਈ-
ਅਕਸਰੇ ਜੋ ਡੀਟੀ ਸਾਰੇ ਕੋਈ ਇਹਨਾਂ ਦੇ ਐਮ ਆਰ ਆਈਆਂ, ਅਕਸਰੇ ਅਕਸਰੇ ਸਾਰੇ ਇਹਨਾਂ ਦੀਆਂ ਰਿਪੋਰਟਾਂ ਰਿਪੋਰਟਾਂ, ਕੋਈ ਫਾਇਦਾ ਨਹੀਂ ਆਇਆ।
ਐਮ ਆਈਆਂ।
ਅਸੀਂ YouTube ਤੋਂ ਪੜ੍ਹ ਕੇ, ਇਹਨੂੰ ਸੁਣ ਕੇ ਅਸੀਂ ਇਹ ਬੜੀ ਦੂਰੋਂ ਇਹਨਾਂ ਦੀ ਪ੍ਰਦੱਖਣਾ ਅਸੀਂ ਆ ਗਏ। ਇਹਨਾਂ ਦੇ ਚਰਨਾਂ ਦੇ ਵਿੱਚ ਮਿਹਰ ਸਾਡੇ ਤੇ ਹੱਥ ਪਰ ਹੱਥ ਕਰੇ, ਸਾਡੇ ਘਰ ਦੇ ਠੀਕ ਹੋ ਗਏ। ਉਹਨਾਂ ਦਾ ਲੱਖ ਲੱਖ ਟਾਂਡੇ ਦੇ ਵਿੱਚ ਦਰਬਾਰਾਂ ਦੇ ਵਿੱਚ ਸ਼ੁਕਰੀਆ।
ਠੀਕ ਹੈ ਜੀ।
ਟਾਂਡੇ ਦੇ ਵਿੱਚ ਜੀ।
ਤੇ ਬਾਬਾ ਜੀ ਨੇ ਤੁਹਾਤੋਂ ਕੁਝ ਲਿਆ ਵੀ?
ਨਹੀਂ ਬਾਬਾ ਜੀ, ਅਸੀਂ ਤਾਂ ਉਹਨਾਂ ਦੀ ਆਸ਼ੀਰਵਾਦ ਲੈਣ ਆਏ ਹਾਂ।
ਠੀਕ ਹੈ, ਪੈਸਾ ਪੂਸਾ ਤਾਂ ਨਹੀਂ ਲਿਆ ਤੁਹਾਤੋਂ ਕੋਈ?
ਨਹੀਂ ਜੀ ਬਾਬਾ ਜੀ।
ਠੀਕ ਹੈ ਜੀ।
ਉਹਨਾਂ ਦੀ ਆਸ਼ੀਰਵਾਦ ਲੈਣ ਆਏ ਅਸੀਂ ਤੇ ਆਸ਼ੀਰਵਾਦ ਦੇ ਭੁੱਖੇ ਹਾਂ।
ਠੀਕ ਹੈ ਜੀ। ਨਹੀਂ, ਮੈਂ ਇਹ ਕਹਿੰਨੀ ਆ ਵੀ ਬਾਬਾ ਜੀ ਨੇ ਤੁਹਾਤੋਂ ਠੀਕ ਹੋਣ ਦਾ ਪੈਸਾ ਤਾਂ ਨਹੀਂ ਲਿਆ ਕੋਈ ਵੀ ਇੰਨੇ ਪੈਸੇ ਦਿਓ?
ਲਿਆ ਨਹੀਂ ਜੀ।
ਠੀਕ ਹੈ ਜੀ।
ਉਹ ਰੱਬ ਦੇ ਰੱਬ ਰੂਪ ਨੇ, ਉਹ ਰੱਬ ਨੇ ਜੀ, ਉਹ ਰੱਬ ਨੇ, ਸਾਡੇ ਰੱਬ ਨੇ।
ਚਲੋ ਠੀਕ ਹੈ।
ਅਸੀਂ ਉਹਨਾਂ ਦੇ ਚਰਨਾਂ ਦੇ ਧੂੜ ਆ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਤੁਸੀਂ ਸੰਗਤ ਨੂੰ?
ਅਸੀਂ ਉਹਨਾਂ ਦੀ ਸੰਗਤ ਵੱਧ ਤੋਂ ਵੱਧ ਆਵੇ, ਸੰਗਤ ਇੱਥੇ ਮੇਲੇ ਦਰਬਾਰਾਂ ਨੱਚਦੇ ਆਉਣ ਤੇ ਪੰਜਾਬ ਠੀਕ ਹੁੰਦਾ ਜਾ- ਜਾਵੇ ਤੇ ਬਹੁਤ ਵਧੀਆ, ਸ਼ੁਕਰੀਆ ਜ਼ਿਆਦਾ। ਹਰ ਇੱਕ ਚੀਜ਼ ਚੋਂ ਬਿਮਾਰੀ ਚੋਂ ਆਵੇ, ਉਹ ਇੱਥੋਂ ਠੀਕ ਹੋ ਕੇ ਹਰ ਇੱਕ ਬਿਮਾਰੀ ਚੋਂ ਜਾਵੇ। ਉਹਨਾਂ ਦਾ ਅਸੀਂ ਸੌ ਸੌ ਵਾਰਾ ਸ਼ੁਕਰੀਆ। ਅਸੀਂ ਹਰ ਇੱਕ ਨੂੰ ਦੱਸ ਪਾ ਕੇ ਉਹਨਾਂ ਦੇ ਆਣ ਕੇ ਚਰਨਾਂ ਦੇ ਵਿੱਚ ਆਵਾਂਗੇ, ਉਹਨਾਂ ਦੀ ਪ੍ਰਦੱਖਣਾ ਜਾਣ ਕੇ ਮੱਥਾ ਟੇਕਾਂਗੇ ਤੇ ਠੀਕ ਹੋ ਕੇ ਆਸ਼ੀਰਵਾਦ ਉਹਨਾਂ ਦਾ ਲੈ ਕੇ ਜਾਵਾਂਗੇ।
ਅੱਛਾ, ਹੁਣ ਤੁਸੀਂ ਠੀਕ ਹੋ ਬਿਲਕੁਲ?
ਹਾਂਜੀ।
ਬਾਂਹ ਇੱਕ ਵਾਰੀ ਫਿਰ ਉੱਤੇ ਕਰਕੇ ਦਿਖਾਓ। ਠੀਕ ਹੈ ਜੀ। ਜੈਕਾਰਾ ਬੋਲੋ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਸਾਬਰ ਪੀਰ ਦੀ ਜੈ। ਬੋਲ ਸੱਚੇ ਦਰਬਾਰ ਸਾਬਰ ਪੀਰ ਦੀ ਜੈ। ਟਾਂਡੇ ਚ ਸਾਬਰ ਪੀਰ ਦੀ ਜੈ।
ਧੰਨਵਾਦ ਜੀ।